ਅੱਛਾ, ਜਿਹੜੀ ਇਹ ਪਾਲਕੀਆਂ ਤਿਆਰ ਕਰੀਆਂ, ਇਹ ਉੱਚੀ ਚੱਕ ਕੇ ਬਣਾਈਆਂ ਹੋਈਆਂ ਨੇ ਆਪਾਂ ਜੀ?
ਉੱਚੀ ਚੱਕ ਕੇ, ਹਾਂ ਜੀ।
ਇਹ ਛੱਤ ਵੱਢੀ ਹੋਈ ਹੈ ਇਹਨਾਂ ਦੀ ਨਾ।
ਛੱਤ ਵੱਢ ਕੇ ਫਿਰ ਦੁਬਾਰਾ ਬਣਾਈ ਹੈ ਜੀ। ਨਾਲ ਦੀ ਛੱਤ ਨਾਲ ਤਾਂ ਫਿਰ ਨੀਵੀਂ ਰਹਿੰਦੀ ਆ, ਸੋਹਣੀ ਘੱਟ ਲੱਗਦੀ ਆ।
ਠੀਕ ਹੈ। ਹਾਂ ਹਾਂ, ਲਓ ਜੀ ਬਾਈ, ਇਹ ਜਿਹੜੀ ਪਾਲਕੀ ਬਣਾਈ ਹੈ ਨਾ, ਛੱਤ ਵੱਢ ਕੇ ਹਨਾ, ਆਹ ਉੱਪਰਲੀ ਉਰੋਂ ਦਿਖਾ ਰਿਹਾ ਬਾਈ ਨੂੰ ਕਹਿਣਾ ਵੀ ਇੱਥੋਂ ਦਿਖਾ ਦੂਗਾ। ਇੱਥੋਂ ਨਾ ਛੱਤ ਵੱਢ ਕੇ ਇਹਨੂੰ ਉੱਚਾ ਚੱਕਿਆ ਹੋਇਆ। ਜੇ ਮੈਂ ਗੱਲ ਕਰਾਂ, ਇਹ ਡੇਢ ਫੁੱਟ ਵਾਂਗੂ ਉੱਤੇ ਚੱਕੀ, 1.25 ਫੁੱਟ ਵਾਂਗੂ ਇਹ ਉੱਚਾ ਉੱਚਾ ਚੱਕਿਆ ਹੋਇਆ ਹੈਗਾ।
ਆ 1.25 ਫੁੱਟ ਵਾਂਗੂ ਉੱਚਾ ਚੱਕਿਆ ਹੈ ਜੀ।
ਹਾਂਜੀ ਬਈ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਬਈ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਤੁਹਾਡੇ ਵਾਸਤੇ ਦੋ palkisahib ਲੈ ਕੇ ਆਏ ਬਈ ਨਾ, ਜਿਹੜੀਆਂ ਨੇੜੇ ਤੇੜੇ ਨਹੀਂ, ਬਹੁਤ ਦੂਰ ਜਾਣੀਆਂ ਨੇ ਬਈ ਨਾ ਪਾਲਕੀਆਂ। ਤੇ ਤੁਹਾਡਾ ਬਹੁਤ ਵਧੀਆ ਪਿਆਰ ਮਿਲਦਾ ਪਿਆ ਬਈ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਬਈ ਨਾ, ਤੁਸੀਂ ਸਾਡੇ ਨਾਲ ਜੁੜੇ ਕਿਹੜੇ ਕਿਹੜੇ ਸ਼ਹਿਰ ਤੋਂ ਹੋਏ ਵੀ, ਕਿਹੜੇ ਕਿਹੜੇ ਪਿੰਡ ਤੋਂ ਜੁੜੇ ਹੋ, ਕਿਹੜੀ ਕੰਟਰੀ ਤੋਂ ਜੁੜੇ ਹੋ। ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੇ ਨਾਲ ਜਿਹੜੀ ਸੰਗਤ ਜੁੜੀ ਹੋਈ ਹੈ ਬਈ, ਬਹੁਤ ਦੂਰੋਂ ਦੂਰੋਂ ਜੁੜੀ ਹੋਈ ਹੈ ਬਈ ਹਨਾ। ਤੇ ਬਾਕੀ ਅੰਕਲ ਜੀ ਨਾਲ ਗੱਲਬਾਤ ਕਰਦੇ ਆ। ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਜਿੱਦਾਂ ਪੜਿਆ ਸੀਗਾ ਜੀ, ਆਪਣੇ ਵਾਲੀ ਇਹ ਪਾਲਕੀ ਜਿਹੜੀ ਹੈ, ਇਹ ਯੂਪੀ ਜਾਣੀ ਹੈ ਜੀ?
ਆਹ ਯੂਪੀ ਜਾਣੀ ਹੈ ਜੀ, ਪੀਲੀਭੀਤ ਜਾਣੀ ਹੈ ਇਹ।
ਠੀਕ ਹੈ ਜੀ,
ਇਹ ਉੱਥੇ ਦਾ ਕੋਈ ਮਿਲਟਰੀ ਚੋਂ ਅਫਸਰ ਰਿਟਾਇਰ ਹੋਇਆ ਹੋਇਆ, ਉਹਨੇ ਸੇਵਾ ਕਰਾਈ ਹੈ ਗੁਰੂ ਘਰ।
ਠੀਕ ਹੈ ਜੀ।
ਹਾਂਜੀ।
ਲਓ ਜੀ ਬਾਈ, ਇਹ ਜਾਣੀ ਹੈਗੀ ਯੂਪੀ ਦੇ ਵਿੱਚ ਬਈ। ਤੇ ਆਹ ਵਾਲੀ ਕਿੱਥੇ ਜਾਣੀ ਹੈ ਜੀ?
ਇਹ ਸੰਤਾਂ ਦੇ ਪਿੰਡ ਜਾਣੀ ਹੈ ਜੀ, ਰੋਡੇ ਪਿੰਡ।
ਠੀਕ ਹੈ।
ਇਹ ਵੀ ਕੋਈ NRI ਭਰਾ ਹੈ, ਉਹਨਾਂ ਨੇ ਸੇਵਾ ਕਰਾਈ ਹੈ ਸੰਗਤ ਵੱਲੋਂ।
ਹਾਂ ਹਾਂ ਹਾਂ,
ਇਹ ਵੀ ਗੁਰੂ ਘਰੇ ਜਾਣੀ ਹੈ ਜੀ, ਉੱਥੇ ਰੋਡੇ ਪਿੰਡ ਜਾਣੀ ਹੈ, ਮੋਗੇ ਲਵੇ।
ਠੀਕ ਹੈ ਜੀ। ਲਓ ਜੀ, ਇਹ ਜਾਣੀ ਹੈ ਮੋਗੇ ਲਵੇ ਤੇ ਇਹ ਜਾਣੀ ਹੈ ਯੂਪੀ ਦੇ ਵਿੱਚ ਬਈ ਹਨਾ।
ਹਾਂਜੀ।
ਤੇ ਦੋ ਪਾਲਕੀਆਂ ਤਿਆਰ ਕਰੀਆਂ ਨੇ, ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਇਹ ਦੋਨੇ ਸੇਮ ਹੀ ਨੇ, ਡਿੱਟੋ ਨੇ?
ਨਹੀਂ, ਇਹਨਾਂ 'ਚ ਥੋੜ੍ਹਾ ਬਾਹਲਾ ਫਰਕ ਅਸੀਂ ਹਰ ਇੱਕ ਪਾਲਕੀ ਦੇ ਵਿੱਚ ਪਾ ਦਿੰਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ
ਜਿਵੇਂ ਥੋੜ੍ਹਾ ਬਾਹਲਾ ਫਰਕ ਤੁਹਾਨੂੰ ਲੱਗੂਗਾ, ਦੇਖਣ ਨੂੰ ਵੀ ਲੱਗੂਗਾ, ਤੇ ਬਾਕੀ ਸੇਮ ਹੀ ਨੇ।
ਹਾਂਜੀ
ਇਹ ਨਵੀਂ ਸ਼ੇਪ ਦੇ ਵਿੱਚ ਬਣੀਆਂ ਹੋਈਆਂ ਨੇ ਜੀ।
ਹਾਂਜੀ ਹਾਂ,
ਇਹਦੀ ਸ਼ੇਪ ਚੇਂਜ ਕਰਤੀ ਪਹਿਲਾਂ ਨਾਲੋਂ।
ਠੀਕ ਹੈ।
ਕਈ ਵਾਰੀ ਆਪਾਂ ਬਦਲਦੇ ਰਹਿੰਦੇ ਹਾਂ, ਤੁਹਾਨੂੰ ਦੱਸਦੇ ਹੁੰਦੇ ਵੀਡੀਓ 'ਚ।
ਹੂੰ ਹੂੰ ਹੂੰ। ਲੋ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਇਹਦੇ ਹਨਾ, ਇਹਦੇ ਅਲਾਏ ਵੀਲ ਲੱਗੇ ਹੋਏ ਨੇ, ਇਹ ਹੈਗੇ ਵੀਲ ਕੈਪਾਂ ਦੇ ਵਿੱਚ ਬਈ।
ਹਾਂਜੀ ਹਾਂਜੀ
ਠੀਕ ਹੈ, ਜਿਹੜੇ ਇੱਕ ਮੇਨ ਡਿਫਰੈਂਸ ਆਪਾਂ ਮੂਰਲਾ ਮੂਰਲਾ ਆਪਾਂ ਕਹੀਏ, ਠੀਕ ਹੈ ਜੀ। ਇਹ ਹੈਗੇ ਅਲਾਏ ਵੀਲਾਂ ਤਿਆਰ ਕਰਾਈ ਹੈ ਬਾਈ ਹੋਰਾਂ ਨੇ, ਇਹ ਕਰਾਈ ਆ ਕਿ ਇਦਾਂ ਹੀ।
ਹਾਂਜੀ।
ਤੇ ਬਾਕੀ ਜਿੱਦਾਂ ਵੀ ਤੁਹਾਡਾ ਜਿੱਦਾਂ ਹਨਾ ਗੁਰਦੁਆਰਾ ਸਾਹਿਬ ਦਾ ਹਨਾ ਜਦੋਂ ਬਜਟ ਹੁੰਦਾ ਹਨਾ, ਸਭ ਦਾ ਇੱਕ ਬਜਟ ਮਿੱਥਿਆ ਹੁੰਦਾ ਵੀ ਆਪਾਂ ਇੰਨੇ ਦੇ ਵਿੱਚ ਤਿਆਰ ਕਰਾਉਣੀ
ਹੁੰਦਾ ਜੀ, ਜਿਵੇਂ ਹੁਣ ਇਹਨਾਂ ਨੇ ਲਾਏ ਵੀ ਨਹੀਂ ਪਵਾਏ, ਟਾਇਰ ਨਵੇਂ ਪਵਾ ਲਏ।
ਹਾਂਜੀ ਹਾਂ, ਇਹਦੇ ਟਾਇਰ ਨਵੇਂ ਵਾਲੇ, ਠੀਕ ਹੈ ਜੀ।
ਹਾਂ, ਇਹਨਾਂ ਨੇ ਟਾਇਰ ਵੀ ਲਾਏ ਵੀ, ਇਹ ਦੋਨੇ ਚੀਜ਼ਾਂ ਨਵੀਆਂ ਪਵਾਈਆਂ।
ਇਹਦੇ ਦੋਨੇ ਚੀਜ਼ਾਂ ਨਵੀਆਂ ਪੈ ਗਈਆਂ ਬਈ ਹਨਾ।
ਹਾਂ,
ਤੇ ਟਾਇਰ ਵੀ ਐ ਨਹੀਂ ਕਿ ਸੀਟ ਦੇ ਟਾਇਰ ਪਏ ਨੇ ਸੰਗਤ ਨੇ, ਵਧੀਆ ਪਏ ਨੇ ਬਈ।
ਨਾ ਕੰਪਨੀ ਦੇ ਟਾਇਰ ਵਧੀਆ ਟਾਇਰ ਪਵਾਏ ਨੇ ਜੀ।
ਹਾਂ ਹਾਂ ਹਾਂ, ਆਜੋ ਮੈਂ ਤੁਹਾਨੂੰ ਇੱਕ ਵਾਰ ਅੰਦਰੋਂ ਦਿਖਾਦਾ ਨਾ ਵੀ ਅੰਦਰੋਂ ਬਈ ਇਹ ਇੱਕ ਸਵਰਗ ਤੋਂ ਘੱਟ ਨਹੀਂ ਵੀ, ਦੇਖ ਕੇ ਤੁਹਾਡੀ ਨਾ ਰੂਹ ਖੁਸ਼ ਹੋ ਜਾਣੀ ਹੈ ਵੀ ਇੰਨੀ ਸੁੰਦਰ ਪਾਲਕੀ ਬਈ ਹਨਾ ਤੁਹਾਡੇ ਵਾਸਤੇ ਜਿਹੜੀ ਆਪਾਂ ਲੈ ਕੇ ਆਏਂਗੇ। ਇੱਕ ਸ਼ੇਅਰ ਕਰਨ ਦਾ ਬਣਦਾ ਆ। ਤੇ ਆਹ ਚੈੱਕ ਕਰੋ ਬਈ ਅੰਦਰੋਂ। ਅੱਛਾ, ਇਹ ਏਸੀ ਵਾਲੀ ਪਾਲਕੀਆਂ ਨਹੀਂ?
ਏਸੀ ਨੇ ਜੀ, ਦੋਨੇ ਏਸੀ ਪਾਲਕੀਆਂ ਨੇ ਇਹ।
ਹੂੰ ਹੂੰ ਹੂੰ। ਲਓ ਜੀ ਬਈ, ਦੇਖ ਸਕਦੇ ਹੋ।
ਇਹ ਦੋਨੇ ਏਸੀ ਪਾਲਕੀਆਂ ਬਣੀਆਂ ਹੋਈਆਂ ਨੇ।
ਲਓ ਜੀ, ਉੱਪਰ ਖੰਡੇ ਸਾਹਿਬ ਦੀ ਹਨਾ ਵੀ ਤਸਵੀਰ ਛਾਪੀ ਹੈਗੀ। ਬਾਕੀ ਪੱਖੇ ਵੀ ਲੱਗੇ ਹੋਏ ਨੇ, ਸਪੀਕਰ ਲੱਗੇ ਹੋਏ ਨੇ, ਨਿਓਨ ਲਾਈਟ ਲੱਗੀ ਹੈ ਅੰਦਰ, ਲਾਈਟਾਂ ਦਾ ਪੂਰਾ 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 ਫੁੱਲ ਪ੍ਰਬੰਧ ਕਰਿਆ ਹੋਇਆ ਬਈ ਹਨਾ। ਤੇ ਬਾਕੀ ਗੱਲ ਕਰਾਂ, ਇਹਦੇ ਵਿੱਚ ਕਿੰਨੇ ਸਿੰਘ ਬਹਿ ਜਾਂਦੇ ਨੇ ਅੰਕਲ ਜੀ?
ਇਹਦੇ 'ਚ 5-6 ਸੇਵਾਦਾਰ ਬਹਿ ਜਾਂਦੇ ਨੇ ਜੀ।
ਹਾਂਜੀ ਹਾਂ।
ਗ੍ਰੰਥੀ ਸਿੰਘ ਬਹਿ ਜਾਂਦਾ ਚਲਾਉਣ ਵਾਲਾ, 5-6 ਸੇਵਾਦਾਰ। ਵਧੀਆ ਖੁੱਲੀ ਸਪੇਸ ਹੈ ਜੀ ਇਹ 'ਚ ਬਣਦੀ।
ਠੀਕ ਆ। ਤੇ ਇਹਦੇ 'ਚ ਜਿੱਦਾਂ ਦੂਜਾ ਡਿਫਰੈਂਸ ਮੈਂ ਦੇਖ ਰਿਹਾ, ਇਹਦੇ 'ਚ ਆਹ ਵਾਲਾ ਪਿੱਲਰ ਲਾਤਾ ਹਨਾ ਆਪਾਂ, ਪਾਵਾ।
ਹਾਂ, ਇਹਦੇ ਵਿੱਚ ਪਾਵਾ ਲੱਗਿਆ ਹੋਇਆ ਜੀ, ਉਹਦੇ 'ਚ ਲੱਗਿਆ ਨਹੀਂ ਹੋਇਆ।
ਇਹ 'ਚ ਆਹ ਪਾਵਾ ਲੱਗਿਆ ਹੈ, ਇਹਦੇ 'ਚ ਆਹ ਪਾਵਾ ਲੱਗਿਆ ਨਹੀਂ ਹੋਇਆ ਬਈ ਹਨਾ, ਜਿਵੇਂ ਆਪਾਂ ਦੇਖ ਰਹੇ ਹਾਂਗੇ।
ਹਾਂਜੀ ਹਾਂਜੀ,
ਲਓ ਜੀ, ਆਹ ਚੀਜ਼ ਇਹਦਾ ਡਿਫਰੈਂਸ ਹੈਗਾ। ਇਹਦੇ ਨਾਲ ਥੋੜੀ ਮਜ਼ਬੂਤੀ ਜ਼ਿਆਦਾ ਹੋ ਜਾਂਦੀ ਹੈ।
ਮਜ਼ਬੂਤੀ ਵੀ ਸੋਹਣਾ ਵੀ ਲੱਗਦਾ ਜੀ ਲੱਗਿਆ ਹੋਇਆ।
ਹਾਂ, ਇਹ ਸੋਹਣਾ ਵੀ ਲੱਗਦਾ ਬਈ ਹਨਾ, ਜਿਵੇਂ ਆਪਾਂ ਦੇਖ ਰਹੇ ਹਾਂਗੇ। ਤੇ ਬਾਕੀ ਇਹ ਵੀ ਇੱਕ ਵਾਰ ਤੁਹਾਨੂੰ ਮੈਂ ਅੰਦਰੋਂ ਦਿਖਾ ਦਿੰਦਾ। ਅੰਦਰੋਂ ਇਹ ਵੀ ਉਹਦੇ ਵਾਂਗੂ ਸੇਮ ਹੈ, ਬਟ ਜਿਵੇਂ ਆਪਾਂ ਗੱਲ ਕਰੀਏ ਕੁਛ ਕੁ ਲੋਗੋ ਦਾ, ਕੁਛ ਕੁ ਨਾ ਮਣੀ ਮਣੀ ਚੀਜ਼ਾਂ ਦਾ ਫਰਕ ਹੈਗਾ ਗਾ। ਜਿਵੇਂ ਇਹਦੇ ਖੰਡੇ ਦੇ ਰੰਗ ਦਾ ਫਰਕ ਪਾਇਆ ਹਨਾ ਆਪਾਂ ਜੀ।
ਹਾਂ, ਫਿਰ ਥੋੜਾ ਬਾਹਲਾ ਫਰਕ ਤਾਂ ਦੇਖੋ ਜੀ ਆਈ ਵਾਰੀ ਆਪਾਂ ਪਾ ਦਿੰਦੇ ਆ ਨਾ, ਜੇ ਫਰਕ ਪਾਵਾਂਗੇ ਤਾਂ ਹੀ ਕੰਮ ਬਣਿਆ ਸੋਹਣਾ ਲੱਗਦਾ।
ਹਾਂ ਹਾਂ ਹਾਂ। ਹੂੰ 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 ਹੂੰ।
ਜੇ ਆਪਾਂ ਇੱਕ ਨਾਲ ਦੀ ਬਣਾਈ ਜਾਵਾਂਗੇ ਫਿਰ ਤਾਂ ਉਹੀ ਚੀਜ਼ ਬਣ ਜਾਂਦੀ ਹੈ ਨਾ।
ਹਾਂਜੀ ਹਾਂ। ਲਓ ਬਾਈ ਹਨਾ, ਤੇ ਬਾਕੀ ਬਈ ਗੱਲ ਕਰਾਂ,
ਇਹਦੇ ਵਿੱਚ ਹੀ ਵੀ ਮੇਰਾ ਖਿਆਲ ਆ ਬਾਕਸ ਦੇ ਵਿੱਚ ਲਾਈਟ ਵੀ ਚੱਲਦੀ।
ਲਓ ਜੀ, ਬਾਕਸ ਦੇ ਵਿੱਚ ਵੀ ਲਾਈਟ ਬਾਈ ਲੱਗੀ ਹੋਈ ਹੈ ਨਾ, ਆਪਾਂ ਦੇਖ ਰਹੇ ਹਾਂ। ਮਤਲਬ ਕਈ ਵਾਰ ਰਾਤ ਬਰਾਤੇ ਕਈ ਵਾਰ ਹੁੰਦਾ ਵੀ ਕੋਈ ਦਿੱਕਤ ਨਹੀਂ ਆਉਂਦੀ ਤੁਹਾਨੂੰ, ਮਤਲਬ ਵੀ ਕੋਈ ਸਮਾਨ ਕੋਈ ਕੱਢਣਾ ਕਰਨਾ ਹਨਾ। ਤੇ ਪਿੱਛੇ ਜਲ ਘਰ ਦੀ ਸੁਵਿਧਾ ਵੀ ਹੈਗੀ, ਟੂਟੀ ਦੀ ਸੁਵਿਧਾ ਦਿੱਤੀ ਹੋਈ ਹੈਗੀ, ਆਪਾਂ ਦੇਖ ਰਹੇ ਹਾਂ। ਸੁਵਿਧਾ ਬਹੁਤ ਦਿੱਤੀਆਂ ਹੋਈਆਂ ਨੇ ਬਈ ਹਨਾ, ਤੇ ਬਹੁਤ ਸੋਹਣੀਆਂ ਸੋਹਣੀਆਂ। ਮੈਂ ਗੱਲ ਕਰੀਏ ਵੀ ਜਿਹੜੀਆਂ ਚੀਜ਼ਾਂ ਜਿਹੜੀਆਂ ਲੱਗਣ ਵਾਲੀਆਂ ਹੁੰਦੀਆਂ ਅਸਲ 'ਚ ਉਹੀ ਚੀਜ਼ਾਂ ਇਹਦੇ ਵਿੱਚ ਲਾਈਆਂ ਹੋਈਆਂ ਨੇ।
ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਜੀ ਉਹ ਸਾਰੀਆਂ ਇਹਦੇ ਵਿੱਚ ਲੱਗੀਆਂ ਹੋਈਆਂ ਨੇ, ਵੱਧ ਹੀ ਲੱਗੀਆਂ ਹੋਈਆਂ ਹੋਣਗੀਆਂ।
ਹਾਂ, ਕੋਈ ਬੇਫਾਲਤੂ ਨਹੀਂ ਲੱਗੀ ਹੋਈ ਆਪਣੇ। ਹਾਂ ਹਾਂ ਹਾਂ
ਜਾਣੀ ਐ ਨਹੀਂ ਵੀ ਕਿਸੇ ਚੀਜ਼ ਦੀ ਕਮੀ, ਜਿਵੇਂ ਈਕੋ ਤੇ ਬਣੀ ਹੋਈ ਹੈ ਬਈ ਵੱਡੀ palkisahib ਵਾਲੀ ਸ਼ੇਪ ਉਹ ਲੁੱਕ ਤੇ ਤਿਆਰ ਕਰੀ ਹੋਈ ਹੈ।
ਹਾਂ ਹਾਂ। ਠੀਕ ਹੈ। ਅੱਛਾ, ਜਿਹੜੀ ਇਹ ਪਾਲਕੀਆਂ ਤਿਆਰ ਕਰੀਆਂ, ਇਹ ਉੱਚੀ ਚੱਕ ਕੇ ਬਣਾਈਆਂ ਹੋਈਆਂ ਨੇ ਆਪਾਂ ਜੀ?
ਉੱਚੀ ਚੱਕ ਕੇ, ਹਾਂ ਜੀ, ਛੱਤ ਵੱਢ ਕੇ ਫਿਰ ਦੁਬਾਰਾ ਬਣਾਈ ਹੈ ਜੀ।
ਇਹ ਛੱਤ ਵੱਢੀ ਹੋਈ ਹੈ ਇਹਨਾਂ ਦੀ ਨਾ।
ਨਾਲ ਦੀ ਛੱਤ ਨਾਲ ਤਾਂ ਫਿਰ ਨੀਵੀਂ ਰਹਿੰਦੀ ਆ, ਸੋਹਣੀ ਘੱਟ ਲੱਗਦੀ ਆ।
ਠੀਕ ਹੈ। ਹਾਂ ਹਾਂ। ਲਓ ਜੀ ਬਾਈ, ਇਹ ਜਿਹੜੀ ਪਾਲਕੀ ਬਣਾਈ ਹੈ ਨਾ, ਛੱਤ ਵੱਢ ਕੇ ਨਾ, ਆਹ ਉੱਪਰਲੀ ਉਰੋਂ ਦਿਖਾ ਰਿਹਾ ਬਾਈ ਨੂੰ ਕਹਿਣਾ ਵੀ ਇੱਥੋਂ ਦਿਖਾ ਦੂਗਾ। ਇੱਥੋਂ ਨਾ ਛੱਤ ਵੱਢ ਕੇ ਇਹਨੂੰ ਉੱਚਾ ਚੱਕਿਆ ਹੋਇਆ। ਜੇ ਮੈਂ ਗੱਲ ਕਰਾਂ, ਇਹ ਡੇਢ ਫੁੱਟ ਵਾਂਗੂ ਉੱਤੇ ਚੱਕੀ, 1.25 ਫੁੱਟ ਵਾਂਗੂ ਇਹ ਉੱਚਾ ਉੱਚਾ ਚੱਕਿਆ ਹੋਇਆ ਹੈਗਾ।
ਆ 1.25 ਫੁੱਟ ਵਾਂਗੂ ਉੱਚਾ ਚੱਕਿਆ ਹੈ ਜੀ।
ਤੇ ਆਹ ਸ਼ੀਟ ਜਿਹੜੀ ਲੱਗੀ ਹੁੰਦੀ ਹੈਗੀ ਆਹ, ਇਹ ਸ਼ੀਟ ਵਧੀਆ ਉੱਪਰ ਨਾ ਕੋਈ ਹਾਂ ਹਾਂ, ਉੱਪਰ ਗੁੰਮਦ ਵਗੈਰਾ ਵੀ ਲੱਗੇ ਹੋਏ ਨੇ ਨਾ।
ਹਾਂ ਹਾਂ, ਵਧੀਆ ਕੰਪਨੀ ਦੀ ਸੀਟ ਲੱਗੀ ਹੋਈ ਹੁੰਦੀ ਹੈ ਜੀ, ਗਰੰਟੀ ਵਾਲੀ ਸੀਟ ਹੁੰਦੀ ਹੈ ਇਹ। ਹਾਂ, ਗੁੰਮਤ ਲੱਗੇ ਹੋਏ ਨੇ
ਬਾਈ ਨੂੰ ਕਹਿਣਾ ਥੋੜਾ ਉੱਚਾ ਹੋ ਕੇ ਦਿਖਾ ਦੂਗਾ ਬਾਈ ਹਨਾ।
ਉੱਪਰ, ਗੁੰਮਤ ਲੱਗੇ ਹੋਏ ਨੇ।
ਗੁੰਮਦ ਵਗੈਰਾ ਲੱਗੇ ਹੋਏ ਨੇ ਤੇ ਹੂਟਰ ਵਗੈਰਾ।
ਹਾਂ, ਹੂਟਰ ਬੱਤੀ ਸਾਰਾ ਕੁਝ ਸੁਵਿਧਾ ਹੈਗੀ ਹੈ ਜੀ।
ਹਾਂ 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 ਹਾਂ।
ਆ ਦੇਖੋ, ਤੁਹਾਨੂੰ ਚਲਾ ਕੇ ਦਿਖਾਉਣਾ ਸਾਰਾ ਕੁਝ, ਇਹਦੇ ਜਿਹੜੀ ਚੀਜ਼ ਦੀ ਲੋੜ ਆ ਲੱਗਿਆ ਹੋਇਆ।
ਠੀਕ ਹੈ ਜੀ। ਲਓ ਜੀ, ਇਹ ਜਦੋਂ ਮਤਲਬ ਵੀ ਗੁਰੂ ਘਰ ਦੇ ਵਿੱਚੋਂ ਨਾ ਮਹਾਰਾਜ ਸਰੂਪ ਜਾਣਾ ਵੀ ਉਦੋਂ ਉਹਨੂੰ ਵਰਤੋਂ ਚ ਲਿਆ ਸਕਦੇ ਆਪਾਂ ਹਨਾ।
ਆ ਜਦੋਂ ਮਹਾਰਾਜ ਸਰੂਪ ਆਪਾਂ ਲੈ ਕੇ ਜਾਂਦੇ ਆ ਉਦੋਂ ਹੂਟਰ ਚਲਾਓ। ਹਾਂ, ਉਦੋਂ ਵਰਤੋਂ। ਹਾਂਜੀ, ਇਹ ਫਿਕਸ ਕਰ ਦਿੰਦੇ ਹੁੰਦੇ ਜੀ।
ਤੇ ਆਹ ਵਾਲਾ ਗੇਟ ਜਿਹੜਾ ਇਹਦਾ ਹੈਗਾ ਵਰਤੋਂ, ਇਹ ਫਿਕਸ, ਇਹ ਦੋਨੇ ਫਿਕਸ ਕਰਤੇ ਆਪਾਂ।
ਹਾਂ, ਤੇ ਦੋਨੇ ਫਿਕਸ ਹੀ ਨੇ ਜੀ, ਤੇ ਉਹ ਇਹਨਾਂ ਦੀ ਲੋੜ ਘੱਟ ਪੈਂਦੀ ਹੈ ਜੀ ਫਿਰ ਏਸੀ ਪਾਲਕੀ ਕਰਕੇ ਜਿੰਨੇ ਵੱਧ ਗੇਟ ਖੁੱਲ੍ਹਦੇ ਰੱਖਦੇ ਆ ਨਾ, ਕੂਲਿੰਗ ਹਾਂ ਫਰਕ ਪੈ ਜਾਂਦਾ।
ਲਓ ਜੀ, ਆਹ ਜਿਹੜੇ ਦੋਨੇ ਗੇਟ ਨੇ ਦੋਨੇ ਫਿਕਸ ਨੇ। ਹੂੰ, ਉਹ ਫਿਰ ਕੂਲਿੰਗ ਡ੍ਰੌਪ ਹੋ ਜਾਂਦੀ ਹੈਗੀ।
ਹਾਂ,
ਹੂੰ। ਲਓ ਜੀ ਬਾਈ, ਤੇ ਬਾਈ ਇੱਕ ਇਹਦੇ ਚ ਗੋਲਕ ਦੀ ਸੁਵਿਧਾ ਇਹਨਾਂ ਐਤਕੀ।
ਨਹੀਂ ਇਹ ਗੱਡੀਆਂ 'ਚ ਨਹੀਂ ਆਉਂਦੀ ਜੀ ਗੋਲਕ ਦੀ ਸੁਵਿਧਾ, ਕਿਉਂਕਿ ਇਹਦਾ ਸ਼ੀਸ਼ਾ ਉਤਰ ਜਾਂਦਾ ਜੀ।
ਠੀਕ ਆ।
ਜਿਵੇਂ ਹੁਣ ਆਹ ਸ਼ੀਸ਼ਾ ਨਾ ਜੀ, ਆਹ ਇਹ ਅੰਦਰੋਂ ਹੈਂਡਲ ਤੋਂ ਉਤਰ ਜਾਂਦਾ ਇਹਦਾ ਆਹ।
ਆਹ ਸ਼ੀਸ਼ਾ ਵੀ ਉਤਰ ਜਾਂਦਾ ਹੈ, ਪਰਲਾ ਵੀ ਉਤਰ ਜਾਂਦਾ, ਆਹ ਤਾਂ ਉਤਰਦੀ ਨੇ ਮੂਹਰਲੇ ਤਾਂ।
ਹੂੰ ਹੂੰ ਮਤਲਬ ਵੀ ਆਪਾਂ ਇੱਥੋਂ ਮੱਥਾ ਟੇਕ ਸਕਦੇ ਹਾਂ।
ਹਾਂ, ਪਹਿਲਾਂ ਆਪਾਂ ਬਣਾ ਦਿੰਦੇ ਹੁੰਦੇ ਤੇ ਜੀ, ਇਹ ਗੱਡੀ ਥੋੜੀ ਚੌੜੀ ਘੱਟ ਹੁੰਦੀ ਹੈ, ਇਸ ਕਰਕੇ ਫਿਰ ਹਾਂ ਬਾਅਦ ਚ ਬੈਠਣ ਵਾਲਿਆਂ ਨੂੰ ਪ੍ਰੋਬਲਮ ਆਉਂਦੀ ਹੈ।
ਹਾਂ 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 ਹਾਂ, ਫਿਰ ਜਗ੍ਹਾ ਘੱਟ ਜਾਂਦੀ ਹੈ। ਠੀਕ ਆ। ਆ ਪੀੜੇ ਸਾਹਿਬ ਦੀ ਜਿਹੜੀ ਆਪਾਂ ਨੇ ਜਗ੍ਹਾ ਬਣਾਈ ਆ, ਉਹ ਇੱਥੇ ਆਪਣੀ ਹੁੰਦੀ ਹੈ ਜਿੱਦਾਂ ਮੈਂ ਦਿਖਾ ਰਿਹਾ।
ਹਾਂ, ਪੀੜਾ ਸਾਹਿਬ ਆ ਦੇਖੋ ਜੀ, ਇੱਥੇ ਆਹ ਜਗ੍ਹਾ ਤੇ ਬਣ ਗਿਆ।
ਠੀਕ ਹੈ ਜੀ।
ਆਹ ਜਗ੍ਹਾ ਤੇ ਪੀੜਾ ਸਾਹਿਬ ਮਹਾਰਾਜ ਸਰੂਪ, ਇੱਥੋਂ ਦੀ ਆਪਾਂ ਕਮਰ ਕਸਾ ਕਰ ਲਾਂਗੇ।
ਹੂੰ ਹੂੰ ਠੀਕ ਹੈ ਜੀ। ਇਹਨੂੰ ਆਪਾਂ ਚੱਕ ਸਕਦੇ ਹਾਂ ਨਾ?
ਤੇ ਹਾਂ, ਇਹ ਚੱਕਿਆ ਵੀ ਜਾਂਦਾ ਜੀ, ਜਦੋਂ ਕੰਮ ਕਰਾਉਣਾ ਉਦੋਂ ਚੱਕਿਆ ਜਾਂਦਾ।
ਹਾਂ ਹਾਂ।
ਇੱਥੋਂ ਦੀ ਪਾਣੀ ਪੈਂਦਾ ਇਹ ਟੈਂਕੀ ਦੇ ਵਿੱਚ।
ਅੱਛਾ, ਪਾਣੀ ਵਾਲੀ ਸੁਵਿਧਾ ਦਿੱਤੀ ਹੋਈ ਆਪਾਂ।
ਹਾਂ, ਆਹ ਇੱਕ ਟੈਂਕੀ ਲਾ ਕੇ ਨਾ ਇੱਥੋਂ ਕਨੈਕਸ਼ਨ ਦੋਨੇ ਹੀ ਦਿੱਤੇ ਹੋਏ ਨੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਅੱਛਾ, ਇਹ ਜਿਹੜਾ ਆਪਾਂ ਇਹਨੂੰ ਆਪਾਂ ਕੀ ਕਹਿੰਦੇ ਆਂਗੇ, ਬੈਂਚ ਰੱਖਿਆ ਜਿਹੜਾ, ਇਹਦੇ ਵਿੱਚ ਕੀ ਕਹਿੰਦੇ ਨੇ ਇਹਨੂੰ?
ਆਹ ਥੜਾ ਸਾਹਿਬ।
ਬਕਸਾ।
ਹਾਂਜੀ ਹਾਂਜੀ।
ਹਾਂ ਹਾਂ, ਜਿਹੜਾ ਬਕਸਾ ਨੀਚੇ ਹੈਗਾ ਆਪਣਾ ਇਹ, ਇਹਨੂੰ ਆਪਾਂ ਚੱਕ ਵੀ ਸਕਦੇ ਹਾਂ ਜੀ?
ਹਾਂ, ਇਹ ਚੱਕਿਆ ਜਾਂਦਾ ਜੀ, ਇਹਦੇ ਆਹ ਮੇਲ ਪਏ ਹੋਏ ਨੇ ਆਪਸ ਵਿੱਚ ਹੀ ਐ, ਉਹ ਮੇਲ ਕੱਢਦੇ ਹੋਏ ਚੱਕ ਕੇ ਪਰੇ ਧਰਦੇ, ਜਦੋਂ ਆਪਾਂ ਇੰਜਨ ਦਾ ਕੰਮ ਕਰਾਉਣਾ ਹੈ, ਸਰਵਿਸ ਕਰਾਉਣੀ ਹੈ, ਹਾਂ ਤਾਂ ਇਹ ਚੱਕਿਆ ਜਾਂਦਾ।
ਠੀਕ ਹੈ। ਹਾਂ ਹਾਂ, ਠੀਕ ਹੈ। ਕਈ ਵਾਰ ਸਰਵਿਸ ਕਰਾਉਣੀ ਹੈ ਨਾ, ਉਹਦੇ ਵਾਸਤੇ ਠੀਕ ਹੈ।
ਹਾਂਜੀ।
ਹਾਂ, ਤੇ ਬਾਈ ਇੱਕ ਆਹ ਚੀਜ਼ ਹੈ ਨਾ ਜਿਹੜੀ ਮੇਨ ਹੁੰਦੀ ਹੈਗੀ, ਆਪਾਂ ਕਹਿ ਦਈਏ ਵੀ ਪਾਣੀ ਦਾ ਛਿੜਕਾਅ ਕਰਨਾ ਹੁੰਦਾ ਨਾ, ਫੁਹਾਰਾ ਚੱਲਦਾ, ਦੋਨੇ ਗੱਡੀਆਂ ਦੇ ਵਿੱਚ ਫੁਹਾਰੇ ਦੀ ਸੁਵਿਧਾ ਹੈਗੀ ਹੈਗੀ, ਤੇ ਇਹ ਫੁਹਾਰੇ ਦਾ ਰਾਹੀਂ ਮਤਲਬ ਗੱਲ ਕਰੋ ਤਾਂ ਪਾਣੀ ਦਾ ਛਿੜਕਾਅ ਆਪਾਂ ਨਹੀਂ ਜੇ ਕਰਨ ਲੋੜ ਨਹੀਂ ਪੈਂਦੀ।
ਹਾਂ, ਇਹ ਮੂਹਰੇ ਫੁਹਾਰਾ ਚੱਲਦਾ ਜਦੋਂ ਮਹਾਰਾਜ ਸਰੂਪ ਲੈ ਕੇ ਜਾਂਦੇ ਹਾਂ। ਪਾਣੀ ਨਾ ਜੇ ਤਾਂ ਜ਼ਰੂਰੀ ਹੈ, ਜਦੋਂ ਮਹਾਰਾਜ ਲੈ ਕੇ ਜਾਂਦੇ ਹਾਂ, ਪਾਣੀ ਦਾ ਛਿੜਕਾਅ ਤਾਂ ਜ਼ਰੂਰੀ ਆ ਹੋਣਾ,
ਹਾਂ ਹਾਂ, ਮਤਲਬ ਵੀ ਜਿਵੇਂ ਆਪਾਂ ਦੂਜੇ ਲੋਟ ਛਿੜਕਦੇ ਉਹਦੀ ਲੋੜ ਨਹੀਂ ਪੈਂਦੀ ਫਿਰ।
ਉਹਦੀ ਲੋੜ ਨਹੀਂ ਪੈਂਦੀ, ਨਾਲ ਪਾਣੀ ਲਿਜਾਣ ਦੀ ਲੋੜ ਨਹੀਂ ਬਈ, ਇਹਦੇ ਤੇ ਹੀ ਆਪਾਂ ਨੇ ਫਿੱਟ ਕਰਤਾ।
ਹਾਂ ਹਾਂ ਹਾਂ, ਹਾਂਜੀ ਹਾਂ। ਤੇ ਇਹਦੇ ਵਿੱਚ ਹੈਗਾ, ਇਹਦੇ ਵਿੱਚ ਕਿੰਨੇ ਲੀਟਰ ਦਾ ਟੈਂਕ ਪਾਇਆ ਹੈ ਆਪਾਂ ਜੀ?
ਹਾਂ, ਇਹ 20 ਲੀਟਰ ਦਾ ਲੱਗਿਆ ਹੋਇਆ ਜੀ।
20 ਲੀਟਰ ਦਾ ਟੈਂਕ ਲਾਇਆ ਹੈ। ਠੀਕ ਹੈ ਜੀ।
ਹਾਂਜੀ
ਅੱਛਾ, ਜਿਵੇਂ ਗੱਲ ਕਰਾਂ ਜੀ, ਕੋਈ ਬਾਈ ਪਾਲਕੀ ਦੀ ਤੁਹਾਨੂੰ ਦੱਸਦਾ ਵੀ ਪਾਲਕੀ ਆਪਾਂ ਤਿਆਰ ਕਰਾਉਣੀ ਹੈ ਹਨਾ ਜੀ, ਤਾਂ ਕਿੰਨੇ ਕੁ ਦਿਨਾਂ ਦੇ ਵਿੱਚ ਜਾਂ ਮਹੀਨਿਆਂ ਦੇ ਵਿੱਚ ਆਪਾਂ ਤਿਆਰ ਕਰਕੇ ਦੇ ਦਿੰਦੇ ਹਾਂ ਜੀ ਪਾਲਕੀ?
ਹਾਂਜੀ। ਇਹ ਤਿਆਰ ਤਾਂ ਜੀ 1.75 ਮਹੀਨਿਆਂ 'ਚ ਹੋ ਜਾਂਦੀ ਵੀ।
ਹੂੰ ਹੂੰ
ਬਾਕੀ ਦੇਖੋ ਜੇ ਅਗਲੇ ਲਵੇ ਗੱਡੀ ਹੈਗੀ ਆ ਉਹ ਤੇ ਵੀ ਬਣਾ ਦਿੰਦੇ ਆ, ਜੇ ਆਪਾਂ ਨੂੰ ਕਹਿੰਦਾ ਅਗਲਾ ਤਾਂ ਆਪਾਂ ਵੀ ਮੰਗਾ ਕੇ ਗੱਡੀ ਉਹ ਲਾ ਕੇ ਤਿਆਰ ਕਰ ਦਿੰਦੇ ਆ।
ਹੂੰ ਹੂੰ। ਅੱਛਾ, ਕਿਹੜੀ ਕਿਹੜੀ ਗੱਡੀ ਦੇ ਉੱਤੇ ਆਪਾਂ ਅਗਰ ਪਾਲਕੀ ਦੀ ਗੱਲ ਕਰੀਏ ਵੀ?
ਤੇ ਇਹ ਹੁਣ ਜ਼ਿਆਦਾ ਤਾਂ ਇੱਕੋ ਤੇ ਤਿਆਰ ਹੋਣ ਲੱਗ ਗਈ। ਇੱਕ ਤਾਂ ਇਹ ਬਾਜ਼ਾਰ ਦੇ ਵਿੱਚ ਜਿਵੇਂ ਤੰਗ ਗਲੀਆਂ 'ਚ ਕਈ ਮਕਾਨ ਹੁੰਦੇ ਨੇ ਵੀ, ਯਾਨੀ ਹਰੇਕ ਜਗ੍ਹਾ ਦੇ ਉੱਤੇ ਵੱਡੀ ਵੀ ਛੋਟੀ ਵੀ, ਇਹ ਸਾਰੀਆਂ ਗੱਲਾਂ ਦੇ ਵਿੱਚ ਵਰਤੋਂ 'ਚ ਵੱਧ ਆਉਂਦੀ।
ਠੀਕ ਹੈ। ਹਾਂਜੀ ਹਾਂ, ਠੀਕ ਹੈ ਜੀ।
ਪੈਟਰੋਲ ਦੀ ਵੀ ਹੈ, ਏਸੀ ਵੀ ਹੈ, ਯਾਨੀ ਛੋਟੀ ਗੱਡੀ ਦੇ ਵਿੱਚ ਸਾਰੀਆਂ ਸੁਵਿਧਾ ਇਹ 'ਚ ਹੈਗੀਆਂ।
ਹਾਂ ਹਾਂ ਹਾਂ, ਪਿਕਅਪ ਕਦ ਵੀ ਸੋਹਣੀ ਹੁੰਦੀ ਹੈ ਇਹ ਕਾਰ ਹਨਾ ਜੀ?
ਬਹੁਤ ਜ਼ਿਆਦਾ ਜੀ। ਇਹਦੇ 'ਚ ਇੰਜਣ 1200 ਸੀਸੀ ਇੰਜਣ ਹੈ, ਇਹਦੀ ਛੋਟੇ ਹਾਥੀ ਨਾਲੋਂ ਆਪਾਂ ਡਬਲ ਕਹਿ ਲਈਏ ਪਿਕਅਪ ਇਹਦੀ ਹੁੰਦੀ ਆ।
ਹਾਂ ਹਾਂ ਹਾਂ। ਹੂੰ। ਤੇ ਬਈ ਮੈਂ ਗੱਲ ਕਰਾਂ ਵੀ ਜਿੰਨਾ ਕੁ ਵੀ ਤੁਹਾਡਾ ਬਜਟ ਹੁੰਦਾ ਵੀ ਹਨਾ, ਆਪਣਾ ਗੁਰਦੁਆਰਾ ਸਾਹਿਬ ਦਾ ਕੋਈ ਬਜਟ ਮਿੱਥਿਆ ਹੁੰਦਾ ਜਾਂ ਬਈ ਹਨਾ ਜਿਹਨੇ ਸੇਵਾ ਕਰਾਉਣੀ ਇੱਕ ਬਜਟ ਹੁੰਦਾ ਵੀ ਆਪਾਂ ਇੰਨੇ ਕੁ ਤਿਆਰ ਕਰਾਉਣੀ ਆ, ਬਾਈ ਹੋਰਾਂ ਨਾਲ ਰਾਏ ਕਰ ਲਓ ਤੁਸੀਂ, ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਅਗਰ ਕਿਸੇ ਨੇ ਕੋਈ palkisahib ਤਿਆਰ ਕਰਾਉਣਾ, ਧੂਰੀ ਸ਼ਹਿਰ ਜ਼ਿਲ੍ਹਾ ਸੰਗਰੂਰ ਦੇ ਵਿੱਚ ਤੁਸੀਂ ਆ ਸਕਦੇ ਹੋ। ਐਡਰੈਸ ਕਿਹੜਾ ਪੈਣਾ ਆਪਾਂ ਨੂੰ ਜੀ?
ਐਡਰੈਸ ਇੱਥੇ ਜੀ ਮਲੇਰਕੋਟਲਾ ਬਾਈਪਾਸ, ਇਹ ਲੁਧਿਆਣਾ ਰੋਡ ਵੱਜਦਾ ਜੀ, ਨਜ਼ਦੀਕ ਟਰੱਕ ਯੂਨੀਅਨ ਤੇ ਰਾਜ ਦਾ ਪੰਪ ਹੈ, ਉਹਦੇ ਨਾਲ ਹੀ ਗਲੀ ਮੁੜ ਕੇ ਅੰਦਰ ਨੂੰ ਵਰਕਸ਼ਾਪ ਹੈ ਜੀ।
ਹਾਂ ਹਾਂ। ਹੂੰ ਹੂੰ। ਠੀਕ ਹੈ ਜੀ। ਤੇ ਬਾਕੀ ਬਾਈ ਫੋਨ ਕਰ ਲਓ, ਉਹਦੇ ਤੁਸੀਂ ਲੋਕੇਸ਼ਨ ਮੰਗਾ ਸਕਦੇ ਹੋ। ਧੂਰੀ ਸ਼ਹਿਰ ਜ਼ਿਲ੍ਹਾ ਸੰਗਰੂਰ, ਦੁਬਾਰਾ ਦੱਸਦਾ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਅੱਜ ਦੇ ਨਹੀਂ ਬਾਈ ਹੋਰਾਂ ਨੂੰ 12 ਤੋਂ 15 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ, ਬਹੁਤ ਸੋਹਣਾ ਕੰਮ ਕਰਦੇ ਨੇ। ਅੱਛਾ, ਇੱਕ ਮੈਂ ਛੋਟੀ ਜਿਹੀ ਗੱਲ ਹੋਰ ਰਹਿੰਦੀ ਹੈ ਕਰਨ ਵਾਲੀ, ਜਿੱਦਾਂ ਹਨਾ ਜੀ, ਇਹ ਪੇਂਟ ਸ਼ੇਂਟ ਹੁੰਦੀ ਹੈ ਸਾਰੀ ਦੁਬਾਰੋਂ ਹਨਾ, ਪੇਂਟ ਕਰਨਾ ਪੈਂਦਾ ਜਿਵੇਂ ਹਨਾ ਨਵੇਂ ਸਿਰੋਂ।
ਇਹ ਸਾਰਾ ਨਵੇਂ ਸਿਰੋਂ ਕਰਨਾ ਪੈਂਦਾ ਜੀ। ਹਾਂਜੀ
ਇੱਕ ਗੱਲ ਕਰੀਏ ਵੀ ਇੱਕ ਨਵਾਂ ਜਨਮ ਦੇਣਾ ਪੈਂਦਾ ਗੱਡੀ ਨੂੰ ਹਨਾ।
ਹਾਂਜੀ, ਹਾਂ ਹਾਂ, ਉਹ ਤਾਂ ਫਿਰ ਹੈ ਹੀ।
ਤੇ ਇਹਦੇ ਜਿਵੇਂ ਕਦੇ ਇਹਨੂੰ ਸਾਂਭ ਕੇ ਰੱਖਣ ਲਈ ਹਨਾ ਕੀ ਕੀ ਸਾਵਧਾਨੀਆਂ ਹੁੰਦੀਆਂ ਨੇ?
ਇਹ ਬਸ ਕਮਰਾ ਹੋਵੇ ਜੀ ਬਣਿਆ ਹੋਇਆ ਜਿੱਥੇ ਆਪਾਂ ਲਿਜਾ ਕੇ ਖੜਾਉਣੀ ਹੈ। ਦੇਖੋ ਵਰਤਣ ਵਾਸਤੇ ਆਪਾਂ ਬਣਾਈ ਹੋਈ ਹੈ, ਵਰਤੋ ਜਿੰਨਾ ਚਿਰ ਮਰਜ਼ੀ, ਲੇਕਿਨ ਖੜਾਉਣ ਦਾ ਜ਼ਰੂਰੀ ਹੈ ਵੀ ਕੋਈ ਬੰਦ ਕਮਰਾ ਹੋਵੇ ਜਿੱਥੇ ਆਪਾਂ ਜਾ ਕੇ ਖੜਾਉਣੀ ਹੈ।
ਹਾਂ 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 ਹਾਂ
ਇਹ ਮਿੱਟੀ ਮੁੱਟੀ ਤੋਂ ਬਚੀ ਰਹਿੰਦੀ ਹੈ।
ਹਾਂ ਹਾਂ ਹਾਂ, ਠੀਕ ਹੈ।
ਤੇ ਬਾਕੀ ਜੇ ਹੁਣ ਅਲਗਰਜੀ ਨਾਲ ਕੋਈ ਵੀ ਚੀਜ਼ ਖੜਾਵਾਂਗੇ ਉਦੋਂ ਦਾ ਫਿਰ ਫਰਕ ਪੈ ਜਾਂਦਾ।
ਹਾਂ ਹਾਂ, ਹਾਂਜੀ ਹਾਂ, ਕਿਉਂਕਿ ਇਹ ਚੀਜ਼ਾਂ ਇਦਾਂ ਦੀਆਂ ਵੀ ਇਹਦੇ ਵਿੱਚ ਆਪਾਂ ਨੂੰ ਨਾ ਕਈ ਤਰ੍ਹਾਂ ਸਪੋਰਟਾਂ, ਜਿੱਦਾਂ ਹੁਣ ਆਹ ਕਹਿ ਦਈਏ ਵੀ ਹਨਾ ਆਪਾਂ ਨੂੰ ਆਹ ਦਿੱਤੀਆਂ ਹੋਈਆਂ ਨੇ ਉੱਪਰ, ਤਾਂ ਇਹਨਾਂ ਤੇ ਧੂੜ ਮਿੱਟੀ ਜੰਮਦੀ ਹੁੰਦੀ ਹੈਗੀ ਯਾਰ ਜਦੋਂ ਬਾਹਰ ਖੜੀ ਰਹਿੰਦੀ ਹੈਗੀ ਨਾ, ਵੀ ਅੰਦਰ ਖੜੀ ਹੋਊਗੀ ਤਾਂ ਮਤਲਬ ਵੀ ਇਹ ਚੀਜ਼ਾਂ ਦੀ ਆਪਾਂ ਨੂੰ ਨੌਬਤ ਨਹੀਂ ਆਉਣੀ ਹੈਗੀ।
ਹਾਂਜੀ ਹਾਂਜੀ ਹਾਂ, ਬਿਲਕੁਲ ਬਾਹਰ ਖੜੀ ਰਹਿੰਦੀ ਹੈ। ਹਾਂ, ਸੇਫ ਹੈ। ਹਾਂਜੀ ਹਾਂ, ਸਹੀ ਗੱਲ।
ਤੇ ਆਹ ਚੀਜ਼ਾਂ ਕੋਰਾਂ ਹੁੰਦੀਆਂ ਨਾ, ਇਹਨਾਂ ਵਿੱਚ ਜ਼ਿਆਦਾਤਰ ਹਨਾ ਧੂੜ ਮਿੱਟੀ ਫਸਣ ਦੇ ਡਰ ਰਹਿੰਦੇ ਨੇ ਵੀ ਇਸ ਤੱਕੋਂ ਬਈ ਹਨਾ ਤੁਸੀਂ ਮਾੜਾ ਧਿਆਨ ਰੱਖਿਆ ਕਰੋ। ਕੋਈ ਵੀ ਬਈ ਹਨਾ ਜਦੋਂ ਲੈ ਕੇ ਜਾਂਦੇ ਹੋਗੇ ਤਾਂ ਵੀ ਇਹਨੂੰ ਪੂਰੀ ਸਾਂਭ ਦੇ ਨਾਲ ਬਈ ਹਨਾ ਖੜਾਓ, ਧੁੱਪੇ ਨਾ ਖੜਾਓ ਹਨਾ।
ਹਾਂ, ਸਾਂਭ ਤਾਂ ਦੇਖੋ ਜਿੰਨੀ ਹੋ ਜੇ ਉਨੀ, ਜਾਂ ਆਪਾਂ ਕਾਰ ਵੀ ਆਪਦੀ ਧੁੱਪੇ ਨਹੀਂ ਖੜਾਉਂਦੇ, ਉਹ ਵੀ ਆਪਾਂ ਸੰਭਾਲ ਨਾਲ ਤਾਂ ਖੜਾਉਣੀ ਆ ਨਾ।
ਹਾਂਜੀ ਹਾਂ, ਹਾਂਜੀ ਹਾਂ, ਹੂੰ
ਤੇ ਬਾਕੀ ਹੋਰ ਇਹਦੇ 'ਚ ਕੋਈ ਕਿਸੇ ਕਿਸਮ ਦੀ ਜਿੰਨੀਆਂ ਵੀ ਬਣਾ ਕੇ ਭੇਜੀਆਂ ਨੇ ਕਦੇ ਕੋਈ ਦਿੱਕਤ ਨਹੀਂ ਆਈ, ਨਾ ਹੀ ਕੋਈ ਆਵੇ।
ਹੂੰ।
ਹੁਣ ਦੇਖੋ ਆ ਦੋਨੇ ਸਟਾਰਟ ਖੜੀਆਂ ਨੇ, ਚੱਲਦੀਆਂ ਦਾ ਵੀ ਨਹੀਂ ਪਤਾ ਲੱਗਦਾ।
ਲਓ ਜੀ ਬਾਈ ਹਨਾ, ਤੇ ਬਾਕੀ ਬਾਈ ਨੰਬਰ ਮੈਂ ਸਕਰੀਨ ਤੇ ਪਾਤਾ, ਧੂਰੀ ਸ਼ਹਿਰ ਜ਼ਿਲ੍ਹਾ ਸੰਗਰੂਰ ਦੇ ਵਿੱਚ ਫੇਰ ਆ ਜਾਓ ਦੁਬਾਰਾ ਕਹਿਣਾ। ਮਿਲਾਂਗੇ ਬਹੁਤ ਛੇਤੀ ਕਿਸੇ ਨਵੀਂ ਪਾਲਕੀ ਦੇ ਨਾਲ। ਠੀਕ ਹੈ ਜੀ ਫਿਰ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।